ਫਾਜ਼ਿਲਕਾ ਵਾਲਿਓ, ਸਾਵਧਾਨ ਹੋ ਜਾਓ। ਤੁਹਾਡੇ ਮੁਹੱਲਿਆਂ ਦੇ ਵਿੱਚ ਮੋਟਰਸਾਈਕਲ ਤੇ ਇੱਕ ਇਹੋ ਜਿਹਾ ਸ਼ਖਸ ਘੁੰਮ ਰਿਹਾ ਹੈ ਜੋ ਕਿ ਮਹਿਲਾਵਾਂ ਅਤੇ ਛੋਟੇ ਬੱਚਿਆਂ ਨੂੰ ਦੇਖ ਕੇ ਅਸ਼ਲੀਲ ਹਰਕਤਾਂ ਕਰਦਾ ਹੈ, ਜਿਸ ਦੀ ਸ਼ਿਕਾਇਤ ਲੈ ਕੇ ਅੱਜ ਕੁਝ ਲੋਕ ਫਾਜ਼ਿਲਕਾ ਦੇ ਥਾਣਾ ਸਿਟੀ ਦੇ ਵਿੱਚ ਪਹੁੰਚੇ, ਜਿਨ੍ਹਾਂ ਵੱਲੋਂ ਇਸ ਵਿਅਕਤੀ ਦੀ ਸ਼ਿਕਾਇਤ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਉਧਰ ਮੁਹੱਲਾ ਨਿਵਾਸੀਆਂ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਵੱਲੋਂ ਵੀ ਇਸ ਵਿਅਕਤੀ ਦੇ ਖਿਲਾਫ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਇਸ ਵਿਅਕਤੀ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਨੂੰ ਇਹੋ ਜਿਹੀ ਸਮੱਸਿਆ ਆ ਰਹੀ ਹੈ ਅਤੇ ਇੱਕ ਵਿਅਕਤੀ ਉਹਨਾਂ ਦੇ ਘਰਾਂ ਦੇ ਅੰਦਰ ਤਾਕਾ-ਜਾਕੀ ਕਰਦਾ ਹੈ ਅਤੇ ਮਹਿਲਾਵਾਂ ਅਤੇ ਬੱਚਿਆਂ ਨੂੰ ਦੇਖ ਕੇ ਉਸ ਦੇ ਵੱਲੋਂ ਛੇੜਛਾੜ ਕੀਤੀ ਜਾਂਦੀ ਹੈ, ਜਿਸ ਦੀ ਸ਼ਿਕਾਇਤ ਅੱਜ ਮੁਹੱਲਾ ਨਿਵਾਸੀਆਂ ਵੱਲੋਂ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਗਈ ਹੈ।
ਕੀ ਨਾਂ ਤੁਹਾਡਾ?
ਦੀਪਕ ਕਟਾਰੀਆ ਜੀ।
ਕਟਾਰੀਆ ਜੀ, ਕੀ ਗੱਲ ਹੋਈ ਹੈ, ਥਾਣੇ ਪਹੁੰਚੇ ਤੁਸੀਂ ਅੱਜ?
ਉਹ ਸਰ, ਇੱਕ ਲੜਕਾ ਹੈ, ਗਲੀ ਦੇ ਵਿੱਚ ਗੇੜੀਆਂ ਮਾਰਦਾ, ਬੱਚਿਆਂ ਨੂੰ, ਲੇਡੀਜ਼ ਨੂੰ ਦੇਖਦਾ ਹੈ, ਦੇਖ ਕੇ ਗਲਤ ਹਰਕਤਾਂ ਕਰਦਾ, ਘਰਾਂ ਦੇ ਅੰਦਰ ਝਾਕਦਾ।
ਹੂੰ
ਵੀ ਮੈਂ ਉਸ ਬਸ ਗੱਲ ਵਾਸਤੇ ਹੀ ਪਹੁੰਚੇ ਸੀ ਵੀ ਕੱਲ ਨੂੰ ਕੋਈ ਵਾਰਦਾਤ ਕਰੇ ਤਾਂ ਪਹਿਲੇ ਐਪਲੀਕੇਸ਼ਨ ਦੇ ਦੀ ਆਪਾਂ, ਤਾਂ ਕਰਕੇ ਐਸਐਚਓ ਸਾਹਿਬ ਨੂੰ ਮਿਲੇ ਸੀ ਤੇ ਦਰਖਾਸਤ ਦਿੱਤੀ ਹੈ ਉਹਦੇ ਵਾਸਤੇ।
ਹੂੰ ਠੀਕ ਜੀ। ਕਦੋਂ ਘਟਨਾ ਹੋਈ ਸੀ, ਕੀ ਗੱਲ ਕੀ ਹੋਈ, ਪੂਰੀ ਗੱਲ ਦੱਸ।
ਇਹ ਸਰ ਮਤਲਬ ਚਾਰ ਪੰਜ ਮਹੀਨਿਆਂ ਤੋਂ ਵੈਸੇ ਆ ਰਿਹਾ, ਮਤਲਬ ਪਹਿਲੇ ਤਾਂ ਕੋਈ ਆਪਦਾ ਫੋਨ ਤੇ ਲੱਗਿਆ ਰਹਿੰਦਾ ਸੀ, ਕੋਈ ਇੰਨੀ ਆਪਾਂ ਗੌਰ ਨਹੀਂ ਕੀਤਾ। ਹੁਣ ਦੋ ਚਾਰ ਦਿਨਾਂ ਤੋਂ ਘਰਾਂ ਦੇ ਅੰਦਰ ਝਾਕ ਰਿਹਾ ਹੈ ਔਰ ਬੱਚਿਆਂ ਨੂੰ ਦੇਖ ਕੇ ਗਲਤ ਹਰਕਤ ਕਰਦਾ, ਵੀ ਕੱਲ ਨੂੰ ਕੋਈ ਬੱਚੇ ਨੂੰ ਚੱਕ ਲੇ ਜਾਂ ਕੋਈ ਵੀ ਵਾਰਦਾਤ ਹੋ ਜੇ, ਤੇ ਉਸ ਤੋਂ ਪਹਿਲੇ ਆਪਾਂ ਪੁਲਿਸ ਸਟੇਸ਼ਨ ਆ ਕੇ ਫਿਰ ਇਹਨਾਂ ਨੂੰ ਸੂਚਿਤ ਕੀਤਾ।
ਹੂੰ ਹੁਣ ਮੰਗ ਕੀ ਕਰ ਰਹੇ ਹੋ ਤੁਸੀਂ? ਮੰਗ ਕੀ ਹੈ
ਮੰਗ ਇਹੀ ਕਰ ਰਹੇ ਹਾਂ ਵੀ ਪ੍ਰਸ਼ਾਸਨ ਜੋ ਆਪਦੀ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਬਣੇਗੀ, ਉਹ ਆਪਦਾ ਕਰਨ।
ਜੀ? ਕੀ ਕਿਹਾ ਤੁਸੀਂ ਮਿਲੇ ਹੋ ਐਸਐਚਓ ਸਾਹਿਬ?
ਮੈਂ ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ, ਕਹਿੰਦੇ ਵੀ ਕਰਦੇ ਹਾਂ ਕਾਰਵਾਈ। ਉਹਨਾਂ ਨੇ ਕਾਲ ਵਗੈਰਾ ਕਰਤੀਆਂ ਸੀ, ਜੋ ਵੀ ਉਹਨਾਂ ਦਾ ਬਣਦਾ ਕਰਤਾ ਉਹਨਾਂ ਨੇ।
ਹਾਂਜੀ, ਵਿਕਾਸ ਗਰੋਵਰ।
ਗਰੋਵਰ ਸਾਹਿਬ, ਕੀ ਕਹੋਗੇ, ਕਿਉਂ ਅੱਜ ਥਾਣੇ ਆਏ ਹੋ?
ਸਰ, ਥਾਣੇ ਤਾਂ ਆਏ ਸੀ, ਆਪਣੀ ਗਲੀ ਦੇ ਵਿੱਚ ਇੱਕ ਲੜਕਾ ਬਹੁਤ ਪਰੇਸ਼ਾਨ ਕਰ ਰਿਹਾ ਲੜਕੀਆਂ, ਬੇਟੀਆਂ, ਧੀਆਂ ਨੂੰ। ਕੋਈ ਬੱਚਾ ਬਾਹਰ ਨਿਕਲਦਾ ਹੈ, ਕੋਈ ਬੰਦਾ ਗਲਤ ਅੰਦਰ ਘਰੇ ਜਾ ਕੇ ਦੇਖਦਾ ਉਹਨਾਂ ਨੂੰ। ਉਸ ਤੋਂ ਬਾਅਦ ਦੋ ਤਿੰਨ ਚਾਰ ਵਾਰੀ ਅਸੀਂ ਪੁੱਛਨੇ, ਹਾਂਜੀ ਭਾਈ ਸਾਹਿਬ, ਤੁਸੀਂ ਕਿਵੇਂ ਆਏ ਹੋ? ਕਹਿੰਦੇ ਜੀ ਮੇਰਾ ਰੇਤਾ ਆਂਦਾ ਪਿਆ, ਮੇਰੇ ਰੇਤੇ ਦੀ ਟਰਾਲੀ ਆ ਰਹੀ ਹੈ। ਅਸੀਂ ਦੋ ਤਿੰਨ ਵਾਰੀ ਪੜੋਸੀਆਂ ਨੂੰ ਪੁੱਛਿਆ ਜੀ, ਉਹ ਕਹਿ ਰਹੇ ਤੁਸੀਂ ਰੇਤਾ ਮੰਗਾਇਆ, ਕੋਈ ਮਕਾਨ ਬਣ ਰਿਹਾ? ਉਹ ਕਹਿੰਦੇ ਨਹੀਂ, ਆਪਣੀ ਕੋਈ ਉਸਾਰੀ ਕੋਣੀ ਹੈਗੀ ਜੀ। ਫਿਰ ਤੀਜੇ ਬੰਦੇ ਨੂੰ ਪੁੱਛਿਆ, ਕਹਿੰਦੇ ਕੋਈ ਰੇਤਾ ਨਹੀਂ ਮੰਗਾਇਆ ਜੀ। ਉਹ ਬੰਦਾ ਬਹੁਤ ਪਰੇਸ਼ਾਨ ਕਰ ਰਿਹਾ ਸੀ। ਐਸਐਚਓ ਸਾਹਿਬ ਨੂੰ ਆਏ ਆ, ਉਹਨਾਂ ਨੂੰ ਕਿਹਾ ਵੀ ਆਹ ਬੰਦਾ ਹੈਗਾ, ਸਾਨੂੰ ਪਰੇਸ਼ਾਨ ਕਰ ਰਿਹਾ। ਉਹਨਾਂ ਨੂੰ ਮਨ ਸਮਾਨਤਾ ਨਾਲ ਕਿਹਾ ਵੀ ਉਹਨਾਂ ਬਈ ਕਾਰਵਾਈ ਕਰਾਂਗੇ। ਅੱਜ ਕੱਲ੍ਹ ਜਿਹੜੀਆਂ ਗੰਦੀਆਂ ਵੀਡੀਓ ਆਉਂਦੀਆਂ ਨੇ ਮੋਬਾਈਲਾਂ ਤੇ, ਗੰਦੇ ਸ- ਸ- ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਵੇਖ ਕੇ ਲੋਕਾਂ ਨਸ਼ਾ ਇੰਨਾ ਕੁ ਵੱਧ ਚੁੱਕਿਆ, ਕਿਸੇ ਧੀ ਬਹਿਰ ਬਾਰੇ ਗਲਤ ਕਰਨਾ, ਵਿਚਾਰ ਕਰਨਾ, ਗਲਤ ਘਰੇ ਜਾਣਾ, ਕੋਈ ਚੋਰੀ ਕਰਨੀ, ਇਹ ਚੀਜ਼ ਦਾ ਸਮਾਜਿਕ ਤੌਰ ਤੇ ਬਹੁਤ ਵੱਡਾ ਵਿਚਾਰਿਤ ਹੋ ਰਿਹਾ।
ਜੀ।
ਇਹਨਾਂ ਨੂੰ ਸ- ਕਰਕੇ ਅਸੀਂ ਐਸਐਚਓ ਸਾਹਿਬ ਕੋਲ ਐਪਲੀਕੇਸ਼ਨ ਲੈ ਕੇ ਆਏ ਹਾਂ, ਲੇਡੀਜ਼ ਵੀ ਆਈਆਂ ਨੇ। ਸਾਨੂੰ ਬਹੁਤ ਹੀ ਜ਼ਿਆਦਾ ਮਾਣ ਹੈ ਵੀ ਸਾਡਾ ਛੇਤੀ ਸੁਣਵਾਈ ਹੋਏਗੀ ਤੇ ਇਸ ਨੰਬਰ ਦੀ ਬੜੀ ਹੀ ਜ਼ਿਆਦਾ ਸੁਣਵਾਈ ਹੋਏਗੀ।
ਹੁਣ ਐਸਐਚਓ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਇਹਨਾਂ ਨੇ ਕਿਹਾ, ਨੰਬਰ ਵੀ ਲਿਆ ਉਹਨਾਂ ਦੇ, ਟਰੇਸ ਵੀ ਕੀਤਾ, ਉਹਨਾਂ ਨੂੰ ਫੋਨ ਕਰਨਗੇ, ਸ਼ਾਮ ਤੱਕ ਸਾਨੂੰ ਪੂਰਾ ਰਿਜ਼ਲਟ ਹੈ ਵੀ ਇਸ ਚੀਜ਼ ਦੀ ਕਾਰਵਾਈ ਹੋਵੇਗੀ।
ਜੀ।
ਸਰ ਤੇ ਪੂਰਾ ਵਿਸ਼ਵਾਸ।
ਐਸਾ ਹੈ ਵੀ ਮੇਰੇ ਕੋਲ ਅੱਜ ਸਵੇਰੇ ਆਏ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਈ, ਰਾਤੀ ਕੋਈ ਇੱਕ ਵਿਅਕਤੀ ਆਉਂਦਾ ਜੋ ਇਨਲੀਗਲ ਟਾਈਪ ਦਾ ਲੱਗਦਾ, ਵੀ ਉਹਦੀ ਕੋਈ ਮਨਸ਼ਾ ਕੀ ਹੈ ਉਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਉਹਦੀ ਜੋ ਪਰਸਨੈਲਿਟੀ ਬਿਹੇਵ ਤੋਂ ਲੱਗਿਆ ਵੀ ਗਲਤ ਆਨਸਰ ਦੀ ਤਰ੍ਹਾਂ ਦਾ ਹੈ। ਬਾਕੀ ਹੁਣ ਪ੍ਰਸ਼ਾਸਨ ਉਹਦਾ ਨਿੱਜੀ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਉਹਦਾ ਕਰੇਗਾ ਵੀ ਵਿਅਕਤੀ ਦਾ ਕੀ ਪ੍ਰੋਬਲਮ ਹੈ, ਕੌਣ ਹੈ, ਕਿਵੇਂ ਹੈ।
ਕੀ ਗੱਲ ਕੀ ਪਤਾ ਕੀ ਲੱਗਿਆ ਤੁਹਾਨੂੰ, ਕੀ ਦੱਸਿਆ ਇਹਨਾਂ ਨੇ?
ਮਤਲਬ ਇਹ ਕਹਿ ਰਹੇ ਨੇ ਵੀ ਉਹ ਆਉਂਦਾ ਹੈ ਬੱਚਿਆਂ ਨੂੰ ਜਾਂ ਹੋਰ ਇਸ ਤਰ੍ਹਾਂ ਦਾ ਗਲਤ ਇਸ਼ਾਰੇ ਹੀ ਕਰਦਾ ਜੋ ਨਹੀਂ ਆਮ ਸਮਾਜਿਕ ਬੰਦੇ ਨੂੰ ਕਰਨੇ ਚਾਹੀਦੇ। ਪਰੇਸ਼ਾਨ ਹੋ ਕੇ ਸਾਰੀਆਂ ਸਮ- ਵਾਰਡ ਦੇ ਬੰਦੇ, ਕਾਫੀ ਲੇਡੀਜ਼ ਵਗੈਰਾ ਆਈਆਂ ਤੁਹਾਡੇ ਸਾਹਮਣੇ ਤੇ ਪ੍ਰੋਬਲਮ ਹੋਈ ਤੇ ਐਸ ਆਏ ਨਹੀਂ ਤਾਂ ਥਾਣੇ ਦਾ ਤਾਂ ਮਤਲਬ ਹੀ ਕੋਈ ਨਹੀਂ।
ਜੀ, ਹੁਣ ਕੀ ਕਹਿੰਦੇ ਨੇ ਥਾਣੇ ਵਾਲੇ?
ਐਸਐਚਓ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ, ਜੋ ਆਪਦਾ ਕਾਰਵਾਈ ਹੈ, ਡੀਟੀਓ ਦਫ਼ਤਰ, ਟਰੇਸ ਨੰਬਰ, ਜੋ ਵੀ ਇੱਕ ਸਰਕਾਰੀ ਤੰਤਰ ਦਾ ਸਿਸਟਮ ਹੁੰਦਾ ਉਹ ਅਪਣਾ ਰਹੇ ਨੇ। ਉਸ ਤੋਂ ਬਾਅਦ ਜੋ ਸਾਹਮਣੇ ਕਾਰਵਾਈ ਆਏਗੀ ਤੁਹਾਡੇ ਆਏਗਾ, ਕੌਣ ਹੈ ਵਿਅਕਤੀ।
ਕੀ ਕਹਿਣਾ ਚਾਹੋਗੇ ਜਿਹੜੇ ਜੇ ਅਸਮਾਜਿਕ ਤੱਤਵ ਜਿਹੜਾ ਸਮਾਜ ਦੇ ਵਿੱਚ ਪਨਪ ਰਹੇ ਹੈ ਤੇ ਔਰਤਾਂ ਦੇ ਬੱਚਿਆਂ ਨਾਲ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਉਹਨਾਂ ਦੀ?
ਇਹ ਸਰ ਬੜਾ ਡੀਪਲੀ ਮੁੱਦਾ ਹੈ ਵੀ ਇਹ ਕਿਸ ਤਰ੍ਹਾਂ ਹੋ ਰਿਹਾ, ਵੀ ਕੌਣ ਇਹਦੇ ਪਿੱਛੇ ਕੀ ਮਨਸ਼ਾ ਹੈ, ਕਿ ਨਸ਼ਾ ਹੈ ਵੀ ਇਹ ਕਿ ਹੋਰ ਕੋਈ ਤੰਤਰ ਹੈ। ਇਹ ਬੜਾ ਗਹਿਰਾ ਸਿਸਟਮ ਹੈ ਵੀ ਇਹ ਆਪਣੇ ਇਲਾਕਾ ਬੜਾ ਪੀਸਫੁਲ ਇਲਾਕਾ, ਉੱਥੇ ਸਿਸਟਮ ਹੋਣਾ ਨਹੀਂ ਚਾਹੀਦਾ, ਪਰ ਕਿਉਂ ਹੋ ਰਿਹਾ ਹੈ, ਇਹ ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਹੈ।